ਆਉਣਾ ਕੀ ਗਾਹਾਂ ਅੰਡਿਆਂ ਤੇ ਬੈਠਣਾ ਹੈ।
ਬਾਈ, ਹਰਮਨ ਦਾ ਘਰ ਇਹੀ ਆ? ਹਰਮਨ।
ਬੀਬੀਏ, ਬੀਬੀਏ, ਮੀਨਾ ਕੱਢ ਲਿਆਂਦੀ, ਪਵਾਤੀ ਸਿਰ ਚ ਖੇ ਆ ਦੇ। ਮੀਨਾ ਆ ਗਈ।
ਬਾਈ, ਬੋਲ ਨਾ, ਮਰੀ ਜਾ।
ਇਹਦੇ ਨਾਲ ਗੱਲਾਂ ਕਰਦਾਗਾ।
ਕੌਣ ਹੈ ਕੁੜੇ?
ਆਓ ਆ ਗਿਆ, ਆਓ ਆ ਗਿਆ, ਉਰੇ ਆ।
ਕੌਣ ਹੈ ਇਹ?
ਮੀਨਾ, ਉਹਦੇ ਨਾਲ ਗਲਤ ਆ ਜਿਹੜੀ ਰਾਤ ਨੂੰ ਜਿਹਦੇ ਨਾਲ ਗੱਲਾਂ ਕਰਦਾ ਐ ਨੇ।
ਤੇਰਾ ਬੇੜਾ ਬਹਿ ਤੇਰਾ ਨਹੀਂ।
ਐ ਨੇ, ਐ ਨੇ, ਓਏ ਓਏ, ਕਿਆ ਕਿਆ ਕੱਢ ਲਿਆਂਦੀ, ਕੱਢ ਲਿਆਂਦੀ ਓਏ।
ਆ ਦੇਖ ਬਾਪੇ, ਹਾਏ ਹਾਏ, ਸਿਗਟਾਂ, ਬੀੜੀਆਂ, ਹਾਏ।
ਹਾਏ ਮੀਨਾ, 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 ਮੀਨਾ ਓਏ।
ਸਿਗਟਾਂ।
ਦੇ ਖਸਮ ਚਮੀ।
ਹਾਏ ਕੈਪਸੂਲ ਬਾਪੇ, ਆ ਦੇਖ ਲੈ ਮੰਮੀ, ਲੈ ਕੈਪਸੂਲ।
ਆਹਾ ਓਏ।
ਹਾਏ ਲੈ ਬੀੜੀ ਚਲਾਉਣ ਵਾਲਾ ਵੀ।
ਆਹਾ।
ਆਹਾ।
ਮੇਰੇ ਨਹੀਂ ਹੈਗੇ।
ਇਹਦੇ।
ਇਹਦਾ ਮੁੰਡਾ ਨਸ਼ੇ ਕਰਨ ਲੱਗ ਰਿਹਾ ਸੀ, ਮੈਂ ਉਹਨੂੰ ਕੁੱਟ ਕੇ ਲਿਆ। ਮੈਂ ਕਿਹਾ ਗਲਤ ਕੰਮ ਨਹੀਂ ਕਰੀਦਾ ਹੁੰਦਾ।
ਝੂਠ ਨਾ ਬੋਲ ਸਾਲਿਆ, ਤੂੰ ਗਲ ਪਾਉਣਾ।
ਮੀਨਾ ਕੱਢ ਲਿਆਂਦੀ।
ਬਾਪੇ, ਬੀੜੀਆਂ।
ਮੀਨਾ ਬਾਪੇ।
ਬੀੜੀਆਂ।
ਬਾਪੇ, ਮੀਨਾ।